ਲੋ ਵੀ ਦੋਸਤੋ, ਜਿਹੜੇ ਬਾਬਾ ਕੁਲਵੰਤ ਸਿੰਘ ਜੀ ਤਖਤ ਸ੍ਰੀ ਹਜੂਰ ਸਾਹਿਬ ਦੇ ਜਥੇਦਾਰ ਹੈ, ਉਹਨਾਂ ਨੂੰ ਪਰਸੋਂ 25 ਸਾਲ ਹੋ ਗਏ ਤਖਤ ਸਾਹਿਬ ਦੀ ਜਥੇਦਾਰੀ ਤੇ ਸੇਵਾ ਨਿਭਾਉਂਦਿਆਂ ਹੋਇਆਂ। ਤੇ ਆਪਣੇ ਪੰਜਾਬ ਵਿੱਚ ਨਾ ਤਾਂ ਦਮਦਮਾ ਸਾਹਿਬ ਵਾਲਾ ਜਥੇਦਾਰ 25 ਸਾਲਾਂ 'ਚ 25 ਬਦਲਤੇ ਹੋਣੇ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ 25 ਸਾਲਾਂ 'ਚ 10-12 ਨੂੰ ਜਲੀਲ ਕਰਕੇ ਕੱਢਿਆ ਗਿਆ ਤੇ ਪਟਨਾ ਸਾਹਿਬ ਵਾਲਿਆਂ ਦਾ ਵੀ ਰੌਲਾ ਚੱਲੀ ਜਾਂਦਾ ਹੈ। ਪਰ ਬਾਬਾ ਕੁਲਵੰਤ ਸਿੰਘ ਜੀ ਜਿਹੜੇ ਅੰਦਰ ਤੁਸੀਂ ਦੇਖੇ ਹੋਣੇ ਆ, ਜਿੱਥੇ ਸ਼ਾਸਤਰ ਪਏ ਆ, ਉੱਥੇ ਜਿਹੜੇ ਪਹਿਰਾ ਦਿੰਦੇ ਆ, ਉਹ ਨਾਲ ਨਾਲ ਤਖਤ ਸ੍ਰੀ ਹਜੂਰ ਸਾਹਿਬ ਦੇ ਜਥੇਦਾਰ ਸਾਹਿਬਾਨ ਵੀ। ਹੁਣ ਸਭ ਤੋਂ ਵੱਡੀ ਗੱਲ ਮਿੱਤਰੋ ਇਹ ਹੈ ਵੀ ਜਥੇਦਾਰ ਸਾਹਿਬਾਨ ਜੀਆਂ ਦੇ ਸਨਮਾਨ ਦੇ ਵਿੱਚ ਬਹੁਤ ਸਾਰੀਆਂ ਪੰਥਕ ਸ਼ਖਸੀਅਤਾਂ, ਬੁੱਢੇ ਦਲ ਦੇ ਮੁਖੀ ਜਥੇਦਾਰ ਬਾਬਾ ਬਲਵੀਰ ਸਿੰਘ ਜੀ, ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਜੀ, ਬਹੁਤ ਸਾਰੀਆਂ ਸ਼ਖਸੀਅਤਾਂ, ਨਾਨਕਸਰ ਸੰਪਰਦਾ ਦੇ ਮੁਖੀ, ਭੁੱਚ ਵਾਲੇ ਮਹਾਂਪੁਰਸ਼, ਸਾਰੇ ਮਹਾਤਮਾ ਤੇ ਬੁੱਧੀਜੀਵੀ ਲੋਕ ਉੱਥੇ ਇਕੱਠੇ ਹੋਏ ਸ੍ਰੀ ਹਜੂਰ ਸਾਹਿਬ ਵਿਖੇ। ਉੱਥੇ ਗਿਆਨੀ ਰਘਬੀਰ ਸਿੰਘ ਜੀ ਜਿਹੜੇ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਹੈ, ਉਹ ਵੀ ਹਾਜ਼ਰ ਸੀ। ਉੱਥੇ ਹੀ ਗਿਆਨੀ ਹਰਪ੍ਰੀਤ ਸਿੰਘ ਜੀ ਜਿਹੜੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਰਹੇ ਹੈ ਅਤੇ ਹੁਣ ਉਹਨਾਂ ਕੋਲੇ ਜਥੇਦਾਰੀ ਦੀ ਸੇਵਾ ਸੰਭਾਲ ਸੀ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ। ਤਾਂ ਉਹਨਾਂ ਦੇ ਪਹਿਲਾਂ 15 ਦਿਨਾਂ ਦੀ ਬ੍ਰੇਕ ਲਾਈ ਗਈ, ਫਿਰ ਮਹੀਨਾ ਅੱਗੇ ਪਾਤਾ। ਹੁਣ ਜਿਹੜੀ ਉਹਨਾਂ ਦੀ ਲੰਡੀ ਜੀ ਕਮੇਟੀ ਬਣੀ ਹੈ, ਉਹ ਆਪਦਾ ਜਾਂਚ ਕਰ ਰਹੀ ਹੈ। ਗੱਲ ਕੀ ਹੈ, ਜਦੋਂ 2018 ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਸੇਵਾ ਸੰਭਾਲ ਦਿੱਤੀ ਗਈ ਦਮਦਮਾ ਸਾਹਿਬ ਦੇ ਨਾਲ ਨਾਲ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ, ਤਾਂ ਉਹਨਾਂ ਨੇ ਕੱਲ੍ਹ ਸਪੀਚ ਦੇ ਵਿੱਚ ਇੱਕ ਗੱਲ ਬੋਲੀ ਬਹੁਤ ਵੱਡੀ। ਉਹ ਕਹਿੰਦੇ ਡਾਕ ਬਹੁਤ ਸਾਰੀ ਇਕੱਠੀ ਹੋਈ ਪਈ ਸੀ ਤੇ ਡਾਕ ਦੇ ਵਿੱਚ ਕੀ ਸੀ, ਲੋਕਾਂ ਨੇ ਚੂੜੀਆਂ ਭੇਜੀਆਂ ਹੋਈਆਂ ਸੀ, ਚੂੜੀਆਂ ਓਏ ਜਥੇਦਾਰ ਨੂੰ, ਤਖਤ ਦੇ ਜਥੇਦਾਰ ਨੂੰ ਲੋਕ ਕੀ ਸਮਝਦੇ ਐ, ਉਹਦੇ ਤੋਂ ਆਸ ਕੀ ਰੱਖਦੇ ਐ। ਲੋਕਾਂ ਨੇ ਡਾਕ ਰਾਹੀਂ ਚੂੜੀਆਂ ਭੇਜੀਆਂ ਸੀ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ, ਕੀ ਕਿ ਤੁਸੀਂ ਜੇਕਰ ਕੋਈ ਚੱਜ ਦਾ ਫੈਸਲਾ ਨਹੀਂ ਲੈ ਸਕਦੇ, ਜੇਕਰ ਪੰਥ ਦੀ ਅਗਵਾਈ ਨਹੀਂ ਕਰ ਸਕਦੇ ਤਾਂ ਚੂੜੀਆਂ ਪਾ ਲਓ। ਤਾਂ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਮੈਂ ਉਹ ਚੂੜੀਆਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਵੱਲੋਂ ਸਥਾਪਿਤ ਕੀਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਗੋਲਕ ਤੇ ਰੱਖ ਕੇ ਮੱਥਾ ਟੇਕਿਆ ਕਿ ਹੇ ਪਰਮਾਤਮਾ, ਹੇ ਗੁਰੂ ਹਰਗੋਬਿੰਦ ਸਾਹਿਬ, ਮੀਰੀ ਪੀਰੀ ਦੇ ਮਾਲਕ, ਤੁਸੀਂ ਇਹ ਤਖਤ ਦੀ ਰਚਨਾ ਕੀਤੀ ਆ ਅਕਾਲ ਤਖਤ ਸਾਹਿਬ ਦੀ ਤੇ ਤੁਹਾਡਾ ਤਖਤ ਹੈ ਤੇ ਸਾਨੂੰ ਤਾਂ ਸਮਰੱਥਾ ਬਖਸ਼ਿਓ। ਤਾਂ ਲੋਕ ਪਤਾ ਕੀ ਆਂਹਦੇ ਸੀ? ਉਹ ਬਈ ਜਥੇਦਾਰ ਅਕਾਲੀ ਫੂਲਾ ਸਿੰਘ ਵਾਲਾ ਰੋਲ ਨਹੀਂ ਅਦਾ ਕਰਦੇ, ਜਥੇਦਾਰ ਐਂ ਨਹੀਂ ਕਰਦੇ। ਬਾਈ ਜੀ, ਜੇ ਉਹ ਅਕਾਲੀ ਫੂਲਾ ਸਿੰਘ ਬਣੇ, ਜਿਹੜੀਆਂ ਤੁਸੀਂ ਚੂੜੀਆਂ ਭੇਜੀਆਂ ਸੀ ਉਹ ਛੱਡ ਉਹਨਾਂ ਨੇ ਵਧੀਆ ਫੈਸਲੇ ਲਏ, ਤਾਂ ਅਗਲਿਆਂ ਨੇ ਖੁੱਡੇ ਲਾਈਨ ਲਾਤਾ। ਤੇ ਹੁਣ ਜਿੰਨੇ ਧੁੰਮਾ ਸਾਹਿਬ ਹੈ, ਬਾਬਾ ਬਲਵੀਰ ਸਿੰਘ ਹੈ, ਹਰੀਆਂ ਵੇਲਾਂ ਵਾਲੇ ਹੈ, ਬਾਬਾ ਨਿਹਾਲ ਸਿੰਘ ਨਾਨਕਸਰ ਸੰਪਰਦਾ ਦੇ ਹੈ, ਭੁੱਚੋ ਵਾਲੇ ਮਹਾਂਪੁਰਸ਼ ਹੈ, ਸਾਰਿਆਂ ਨੂੰ ਬੇਨਤੀ ਹੈ ਵੀ ਮਾੜਾ ਮੋਟਾ ਅਕਾਲੀਆਂ ਨੂੰ ਆਖੋ ਕਿ ਅਕਲ ਨੂੰ ਹੱਥ ਮਾਰੋ। ਲੋਕ ਆਖਦੇ ਆ ਕਿ ਖੇਤਰੀ ਪਾਰਟੀ ਜਿਉਂਦੀ ਰਹਿਣੀ ਚਾਹੀਦੀ ਹੈ, ਤਾਂ ਜਿਉਂਦੀ ਹੁਣ ਤੁਸੀਂ ਰੱਖਣੀ ਹੈ। ਐਵੇਂ ਜਥੇਦਾਰਾਂ ਨਾਲ ਅੜ ਕੇ, ਅਕਾਲ ਤਖਤ ਸਾਹਿਬ ਨਾਲ ਮੱਥਾ ਲਾ ਕੇ, ਰੌਲਾ ਪਤਾ ਕੀ ਹੈ? ਜਿਹੜਾ ਸਨਮਾਨ ਦਿੱਤਾ ਸੀ ਨਾ ਪ੍ਰਕਾਸ਼ ਸਿੰਘ ਬਾਦਲ ਸਾਹਿਬ ਹੋਰਾਂ ਨੂੰ ਫਖਰੇ ਕੌਮ, ਉਹ ਕਹਿੰਦੇ ਵੀ ਉਹ ਤੁਸੀਂ ਵਾਪਸ ਕਿਉਂ ਲੈ ਲਿਆ, ਰੌਲਾ ਇਹਦਾ ਹੈ। ਤੇ ਦੋ ਤਿੰਨ ਬੰਦਿਆਂ ਦੀ ਡਿਊਟੀ ਲੱਗੀ ਹੈ, ਜਿਨ੍ਹਾਂ ਚੋਂ ਇੱਕ ਹੈ ਗਿਆਨੀ ਗੁਰਬਚਨ ਸਿੰਘ ਦਾ ਬੇਟਾ ਮਨਜਿੰਦਰ ਸਿੰਘ, ਜਿਹੜਾ ਆਂਹਦਾ ਵੀ ਮੈਂ ਤਾਂ ਬਾਈ ਵੈਰ ਕੱਢਣਾ ਹੀ ਕੱਢਣਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨਾਲ। ਬਾਕੀ ਤੁਸੀਂ ਜਾ ਕੇ ਸਾਰੀ ਸਪੀਚ ਉਹਨਾਂ ਦੀ ਹਜ਼ੂਰ ਸਾਹਿਬ ਵਿਖੇ ਦਿੱਤੀ ਹੋਈ ਸੁਣ ਲਿਓ ਮੇਰੇ ਭਰਾ। ਧੰਨਵਾਦ, ਸਤਿ ਸ਼੍ਰੀ ਅਕਾਲ।